ਹਾਂਜੀ, ਦੇਖੋ ਜੀ, ਆਪਾਂ ਅਕਸਰ ਚਾਂਦੀ ਦੇ ਗਹਿਣੇ ਹਮੇਸ਼ਾ ਪਾਉਂਦੇ ਆ। ਤੁਹਾਨੂੰ ਪਤਾ ਹੀ ਹੈ, ਕਿਤੇ ਵਿਆਹ ਸ਼ਾਦੀ, ਕਿਸੇ ਪ੍ਰੋਗਰਾਮ ਤੇ ਜਾਣਾ ਹੋਵੇ, ਆਪਾਂ ਚਾਂਦੀ ਦੇ ਗਹਿਣੇ ਪਾਉਂਦੇ ਆ, ਸੋਨੇ ਦੇ ਪਾਉਂਦੇ ਆ। ਜਿਨ੍ਹਾਂ ਕੋਲ ਚਾਂਦੀ ਹੈ, ਸਾਡੇ ਵਰਗੇ ਮਾੜੇ ਬੰਦਿਆਂ ਕੋਲ, ਅਸੀਂ ਚਾਂਦੀ ਦੇ ਹੀ ਪਾਉਂਦੇ ਆ ਗਹਿਣੇ। ਤੇ ਹਨਾ, ਇਹ ਜਿਉਂ ਹੁਣ ਤੁਹਾਨੂੰ ਪਤਾ ਗਰਮੀ ਹੈਗੀ, ਗਰਮੀ ਦੇ ਨਾਲ ਇਹ ਗਹਿਣੇ ਆ ਜਿਹੜੇ ਇਹ ਕਾਲੇ ਹੋ ਜਾਂਦੇ ਆ, ਜਿਹੜੇ ਕੜੇ ਆ, ਕੋਈ ਵੀ ਚਾਂਦੀ ਦੀਆਂ ਝਾਂਜਰਾਂ ਹੋ ਗਈਆਂ, ਪਾਇਲ ਜਿਹਨੂੰ ਕਹਿੰਦੇ ਨੇ, ਆਪਾਂ ਪੰਜਾਬੀ 'ਚ ਝਾਂਜਰਾਂ ਕਹਿ ਦਿੰਦੇ ਆ, ਕੋਈ ਆਪਣੀਆਂ ਛਾਪਾਂ ਛੱਲੇ ਕੁਛ ਵੀ ਹੋ ਗਏ ਚਾਂਦੀ ਦੇ, ਇਹ ਹੋ ਜਾਂਦੇ ਆ ਕਾਲੇ ਗਰਮੀ ਦੇ ਨਾਲ, ਹਨਾ। ਜੇ ਆਪਾਂ ਇਹਨਾਂ ਨੂੰ ਬਾਜ਼ਾਰ 'ਚੋਂ ਧਵਾਈਏ ਤਾਂ ਇਹ ਬਹੁਤ ਜ਼ਿਆਦਾ ਪੈਸੇ ਲੱਗਦੇ ਆ, ਪੈਸੇ ਲੱਗਦੇ ਆ, ਹਨਾ। ਬਾਕੀ ਉਹ ਸੁਨਿਆਰੇ ਪਤਾ ਨਹੀਂ ਕਿਵੇਂ ਸਾਫ਼ ਕਰਦੇ ਆ, ਬਾਕੀ ਪੈਸੇ ਤਾਂ ਲੱਗਦੇ ਲੱਗਦੇ, ਹਨਾ। ਇਹ ਚੀਜ਼ ਆਪਾਂ ਬਚਤ ਵੀ ਕਰ ਸਕਦੇ, ਆਪਾਂ ਘਰ ਵਿੱਚ ਇਹਨਾਂ ਗਹਿਣਿਆਂ ਨੂੰ ਆਪਾਂ ਸਾਫ਼ ਕਰ ਸਕਦੇ ਹਾਂ, ਕੜਿਆਂ ਨੂੰ, ਹਨਾ। ਤੇ ਉਹ ਅੱਜ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ। ਤੇ ਤੁਹਾਡਾ ਸਵਾਗਤ ਆਪਣੀ ਵੀਡੀਓ ਤੇ, ਹਨਾ। ਜਿਹੜੇ ਆਪਾਂ ਨਵੇਂ ਟੌਪਿਕ ਤੇ ਅੱਜ ਵੀਡੀਓ ਲੈ ਕੇ ਆਏ ਆ, ਜਿਹੜੇ ਆਪਾਂ ਗਹਿਣੇ ਆ ਚਾਂਦੀ ਦੇ ਸਾਫ਼ ਕਰਨੇ, ਕਿਸ ਤਰੀਕੇ ਨਾਲ ਸਾਫ਼ ਕਰਨੇ, ਕਿਵੇਂ ਸਾਫ਼ ਕਰਨੇ ਆ, ਬਹੁਤ ਹੀ ਸੌਖੀ ਤੇ ਈਜ਼ੀ ਜਿਹਾ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ। ਬਹੁਤ ਹੀ ਛੇਤੀ ਮਿੰਟੋ ਮਿੰਟ ਗਹਿਣੇ ਜਿਹੜੇ ਸਾਫ਼ ਹੋ ਜਾਣਗੇ ਚਾਂਦੀ ਦੇ। ਆਜੋ ਤੁਹਾਨੂੰ ਤਰੀਕਾ ਦੱਸੀਏ। ਹਾਂਜੀ, ਇਸ ਦੇ ਲਈ ਆਪਾਂ ਹਨਾ ਬਾਟੀ ਵਿੱਚ ਪਾਣੀ ਗੈਸ ਤੇ ਗਰਮ ਹੋਣ ਨੂੰ ਧਰਤਾ ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾ ਦੇਣੀ ਆ ਸਰਫ। ਜਿਹੜੀ ਤੁਹਾਡੇ ਕੋਲ ਸਰਫ ਹੈਗੀ, ਤੁਸੀਂ ਉਹ ਪਾ ਦੇਣੀ ਆ। ਬਾਕੀ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਥੋੜੀ ਸਰਫ ਪਾ ਦੇਣੀ ਆ ਤੇ ਥੋੜਾ ਜਿਹਾ ਆਪਾਂ ਪਾਣਾ ਕੋਈ ਵੀ ਲਿਕੁਇਡ, ਜਿਹਦੇ ਕੋਲ ਵਿਮ ਹੈਗਾ ਵਿਮ ਪਾ ਦਿਓ। ਥੋੜਾ ਜਿਹਾ ਇਹਦੇ ਵਿੱਚ ਪਾ ਦੇਣਾ ਆਪਾਂ ਨੂਣ, ਥੋੜਾ ਜਿਹਾ ਪਾਉਣਾ ਨੂਣ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਸਵਾਰ ਕੇ ਮਿਕਸ ਕਰ ਲੈਣਾ ਇਦਾਂ ਹਿਲਾ ਕੇ। ਆਪਾਂ ਜਿਹੜੇ ਆਪਣੇ ਕੋਲ ਕੜੇ ਆ, ਜਿਹੜੇ ਆਪਣੇ ਕੋਲ ਦੋਨੇ ਕੜੇ ਆ, ਤੁਸੀਂ ਦੇਖ ਸਕਦੇ ਹੋ, ਹਨਾ, ਤੁਸੀਂ ਦੇਖ ਸਕਦੇ ਹੋ ਕਿੰਨੇ ਕਾਲੇ ਹੋਏ ਪਏ ਆ। ਆਹ ਤਾਂ ਦੇਖੋ ਜ਼ਿਆਦਾ ਹੀ ਕਾਲਾ ਹੋਇਆ ਪਿਆ, ਕਿੰਨੀ ਮੈਲ ਹੈ ਇੱਥੇ ਤਾਂ। ਤੇ ਇਹਨਾਂ ਨੂੰ ਪਹਿਲੇ ਵਿੱਚ ਸੱਟ ਦੇਣਾ। ਆਪਾਂ ਇਹਨੂੰ 5 ਕੁ ਮਿੰਟ ਇਦਾਂ ਰਿੱਝਣ ਦਾਂਗੇ। ਹਾਂਜੀ, 5 ਮਿੰਟ ਹੋ ਚੁੱਕੇ, ਪੂਰਾ ਰਿੱਝ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਥੋੜਾ ਠੰਡਾ ਹੋਣ ਦਵਾਂਗੇ। ਹਾਂਜੀ, ਠੰਡਾ ਹੋ ਚੁੱਕਿਆ, ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਕਾਫੀ ਹੱਦ ਤੱਕ ਠੰਡਾ ਹੋ ਚੁੱਕਿਆ ਤੇ ਹੁਣ ਆਪਾਂ ਇਦਾਂ ਦਾ ਇੱਕ ਬੁਰਸ਼ ਲੈ ਲਾਂਗੇ। ਬੁਰਸ਼ ਨਾਲ ਇਦਾਂ ਸਾਰੇ ਮਾੜੇ ਰਗੜ ਦਾਂਗੇ। ਕਿਉਂਕਿ ਜਿਹੜਾ ਇਸ ਕੜੇ ਦਾ ਡਿਜ਼ਾਈਨ ਆ, ਜਿਹੜੇ ਮਾੜੀ ਮੋਟੀ ਮੈਲ ਹੋਊਗੀ ਵਿੱਚ ਬੁਰਸ਼ ਨਾਲ ਇਦਾਂ ਨਿਕਲ ਜੂ, ਕਲੀਨ ਹੋ ਜੂਗੀ। ਦੇਖੋ ਮੈਲ ਲਹਿੰਦੀ ਆ, ਦੇਖੋ ਕਿੰਨੀ ਸ਼ਾਈਨ ਨਾਲ ਹੀ ਮਾਰਨ ਲੱਗ ਗਿਆ ਕੜਾ।
ਦੇਖੋ ਸ਼ਾਈਨ ਦੇਖੋ ਕਿੰਨੀ ਮਾਰਨ ਲੱਗ ਗਿਆ। ਇਸ ਤਰੀਕੇ ਨਾਲ ਆਪਾਂ ਹਨਾ ਜਿਹੜੇ ਆਪਣੇ ਚਾਂਦੀ ਦੇ ਹੁੰਦੀਆਂ ਚੀਜ਼ਾਂ, ਇਹਨੂੰ ਹੁਣ ਆਪਾਂ ਕੀ ਕਰਾਂਗੇ, ਸਾਫ਼ ਪਾਣੀ ਵਿੱਚ, ਸਿੱਧਾ ਸਾਫ਼ ਪਾਣੀ ਉਹਦੇ 'ਚ ਰੱਖ ਦਾਂਗੇ। ਇਸੇ ਤਰ੍ਹਾਂ ਆਪਾਂ ਦੂਜਾ ਕੜਾ ਜਿਹੜਾ ਮੇਰਾ ਏ, ਇਹਨੂੰ ਆਪਾਂ ਕਲੀਨ ਕਰਾਂਗੇ। ਇਹ ਬਹੁਤ ਚਿਰ ਪੁਰਾਣਾ ਕੜਾ ਏ ਤੇ ਪਿਆ ਸੀ। ਚਾਂਦੀ ਪਈ ਪਈ ਵੀ ਕਾਲੀ ਹੋ ਜਾਂਦੀ, ਬਾਕੀ ਗਰਮੀ ਵਿੱਚ ਜਦੋਂ ਪਾਉਂਦੇ ਆ ਤਾਂ ਚਾਂਦੀ ਕਾਲੀ ਹੋ ਹੀ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਜਿਨ੍ਹਾਂ ਕੋਲ ਝਾਂਜਰਾਂ ਏ, ਕਿਸੇ ਕੋਲ ਹਨਾ ਟੌਪਸ ਵੀ ਹੁੰਦੇ ਆ ਚਾਂਦੀ ਦੇ, ਜਾਂ ਆਪਣੀਆਂ ਛਾਪਾਂ ਛੱਲੇ ਕੁਛ ਵੀ, ਤੁਸੀਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਹਾਂ, ਤੁਸੀਂ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਐਡ ਕਰ ਸਕਦੇ ਹੋ, ਜਿਹੜਾ ਆਪਣੇ ਕੋਲ ਐਲੂਮੀਨੀਅਮ ਫੋਇਲ ਹੁੰਦਾ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਬੇਕਿੰਗ ਸੋਡਾ ਹੀ ਪਾ ਸਕਦੇ ਹੋ। ਤੇ ਮੈਂ ਤਾਂ ਇਦਾਂ ਹੀ ਸਾਫ਼ ਕੀਤੇ ਆ। ਦੇਖੋ ਕਿੰਨੀ ਸ਼ਾਈਨ ਮਾਰਨ ਲੱਗ ਗਿਆ। ਤੇ ਆਪਾਂ ਧੋ ਕੇ ਦਿਖਾਉਂਦੇ ਸਾਫ਼ ਪਾਣੀ ਵਿੱਚ। ਦੇਖੋ, ਤੁਹਾਨੂੰ ਪੂੰਝ ਕੇ ਦਿਖਾਉਂਦੀ ਆ। ਹਾਂਜੀ, ਦੇਖ ਸਕਦੇ ਹੋ ਉਹੀ ਕੜੇ ਆਪਣੇ ਇਹ, ਤੇ ਕਿੰਨੇ ਦੇਖੋ ਸਾਫ਼ ਹੋ ਗਏ ਸਾਰੇ, ਚਮਕਣ ਲੱਗ ਗਏ, ਕਿੰਨੀ ਸ਼ਾਈਨ ਮਾਰਦਾ। ਆਹ ਵੀ ਦੇਖੋ ਇਹਦੇ ਵਿੱਚੋਂ, ਤੇ ਆਹ ਕੜਾ ਵੀ ਦੇਖੋ, ਪਛਾਣ ਚ ਨਹੀਂ ਆਉਂਦਾ ਪਹਿਲਾਂ ਵਾਲਾ ਤੇ ਹੁਣ ਵਾਲੇ ਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਸੀਂ ਇਸ ਤਰ੍ਹਾਂ ਚਾਂਦੀ ਦੇ ਪੈਸੇ ਹਨਾ ਲਾਏ ਬਗੈਰ ਘਰੇ ਤੁਸੀਂ ਚਾਂਦੀ ਦੇ ਗਹਿਣੇ ਆਪਦੇ ਸਾਫ਼ ਕਰ ਸਕਦੇ ਹੋ, ਤੇ ਵੀਡੀਓ ਨੂੰ ਵੱਧ ਸ਼ੇਅਰ ਕਰਿਓ। ਧੰਨਵਾਦ।